ਜੀ ਅਸਲਾਮ ਅਲੈਕੁਮ ਔਰ ਸਤਿ ਸ੍ਰੀ ਅਕਾਲ। ਜਿਹੜੇ ਸਾਡੇ ਭਾਈ ਸਾਨੂੰ ਸਰਦਾਰ ਵੇਖ ਰਹੇ ਨੇ, ਮਾਲਕ ਦੀ ਜ਼ਾਤ ਸਭਨਾਂ ਤੇ ਆਪਣਾ ਖਾਸ ਰਹਿਮ ਫਰਮਾਏ। ਤੇ ਭੈਣ ਜੀ ਹੋਰਾਂ ਦੀ ਖਸੂਸੀ ਮੁਹੱਬਤ ਔਰ ਇਹਨਾਂ ਦਾ ਪਿਆਰ, ਕਹਿੰਦੇ ਵੀ ਸਾਰੀਆਂ ਗੱਲਾਂ ਪੂਰੀਆਂ ਹੋ ਗਈਆਂ ਤੇ ਇੱਕ ਅਰਦਾਸ ਲੈ ਕੇ ਵਾਪਸ ਜਾ ਰਹੇ ਹਾਂ।
ਜੀ।
ਤੇ ਉਹ ਕਹਿੰਦੇ ਵੀ ਬਾਬਾ ਜੀ ਨੇ ਉਹ ਵੀ ਪੂਰੀ ਕਰ ਦਿੱਤੀ ਹੈ। ਮੈਂ ਕਿਹਾ ਉਹ ਕਿਹੜੀ? ਕਹਿੰਦੇ ਵੀ ਤੁਹਾਡੇ ਨਾਲ ਉਹ ਧੀਆਂ ਵਾਲਾ ਅਸੀਂ ਕਲਾਮ ਸੁਣਨਾ ਸੀ।
ਜੀ।
ਜਿਹੜੇ ਚੜ੍ਹਦੇ ਔਰ ਲਹਿੰਦੇ ਪੰਜਾਬ ਦੇ ਸਾਡੇ ਪੰਜਾਬੀ ਭਾਈ ਨੇ, ਸਭਨਾਂ ਨੂੰ ਸਲਾਮ ਹੈ ਸਾਡੀ ਤਰਫੋਂ।
ਜੀ।
ਔਰ ਅਸੀਂ ਪਿਆਰ ਚਾਹੁੰਦੇ ਹਾਂ ਤੇ ਪਿਆਰ ਦਿੰਦੇ ਹਾਂ। ਅਸੀਂ ਪੰਜਾਬੀ ਹਾਂ, ਤੁਸੀਂ ਵੀ ਪੰਜਾਬੀ ਹੋ, ਸਾਡੀ ਰੂਹ ਤੁਹਾਡੇ ਨਾਲ ਧੜਕਦੀ ਹੈ।
ਜੀ।
ਤੇ ਧੀਆਂ ਦਾ ਕਲਾਮ ਮੇਰੀ ਬਾਜੀ ਦੀ ਫਰਮਾਇਸ਼ ਹੈ। ਧੀਆਂ ਤਨ ਪਰਾਇਆ ਵਰ ਕੋਈ ਲੱਭਣਾ ਹੀ ਪੈਂਦਾ ਏ। ਮਾਪਿਆਂ ਦਾ ਘਰ ਧੀਆਂ ਨੂੰ ਇੱਕ ਦਿਨ ਛੱਡਣਾ ਹੀ ਪੈਂਦਾ ਏ। ਧੀਆਂ ਤਨ ਧੀਆਂ ਤਨ ਪਰਾਇਆ ਵਰ ਕੋਈ ਲੱਭਣਾ ਹੀ ਪੈਂਦਾ ਏ। ਮਾਂ ਬਾਬਲ ਦਾ ਘਰ ਧੀਆਂ ਨੂੰ ਇੱਕ ਦਿਨ ਛੱਡਣਾ ਹੀ ਪੈਂਦਾ ਏ। ਤੇਰੇ ਲਾਡਾਂ ਨੇ ਜਦੋਂ ਸਤਾਉਣਾ, ਮਾਂ ਫਿਰ ਘਰ ਤੇਰਾ ਚੇਤੇ ਆਉਣਾ। ਤੇਰੇ ਲਾਡਾਂ ਨੇ ਜਦੋਂ ਸਤਾਉਣਾ, ਤੇਰਾ ਘਰ ਫਿਰ ਚੇਤੇ ਆਉਣਾ। ਉਦੋਂ ਰੋਂਦੀ ਨੂੰ ਸੀਨੇ ਦੇ ਨਾਲ ਕੌਣ ਲਾਊਗਾ? ਬਾਬਲ ਈਦਾਂ ਲੈ ਕੇ ਕੌਣ ਆਊਗਾ? ਤੇ ਧੀਆਂ ਲਈ ਪਰਦੇਸ ਓ ਬਾਬਲ, ਹਾਏ ਪੁੱਤਰਾਂ ਲਈ ਜਗੀਰਾਂ। ਦੁੱਖ ਸੁੱਖ ਸਹਿਣਾ, ਮੂੰਹੋਂ ਕੁਝ ਨਾ ਕਹਿਣਾ, ਮਾਂ ਧੀਆਂ ਦੀਆਂ ਤਕਦੀਰਾਂ। ਧੀਆਂ ਤਨ ਪਰਾਇਆ ਵਰ ਕੋਈ ਲੱਭਣਾ ਹੀ ਪੈਂਦਾ ਏ। ਬਾਬਲ ਦਾ ਘਰ ਧੀਆਂ ਨੂੰ ਇੱਕ ਦਿਨ ਛੱਡਣਾ ਹੀ ਪੈਂਦਾ ਏ। ਧੀ ਪਰਦੇਸ ਵਿੱਚ ਆਪਣੇ ਸਸੁਰਾਲ 'ਚ ਤੇ ਸੁਨੇਹਾ ਚੱਲ ਗਿਆ ਕਿ ਮਾਂ ਨਹੀਂ ਰਹੀ ਧੀਏ ਦੁਨੀਆ ਤੇ। ਤੇ ਜਦੋਂ ਘਰ ਆਈ ਏ, ਦਿਲ ਟੁੱਟ ਗਿਆ ਤੇ ਪਰਦੇਸ ਵਿੱਚ ਹੀ ਰਹਿੰਦਿਆਂ ਰਾਤ ਹੋ ਗਈ, ਸਾਰੀ ਰਾਤ ਰੋਂਦਿਆਂ ਲੰਘ ਗਈ। ਤੇ ਆਂਦੀ, ਦੁਖੀਏ ਦੀ ਗੱਲ ਦੁਖੀਆ ਹੀ ਜਾਣੇ, ਭਾਈਆ ਸੁਖੀਏ ਨੂੰ ਕੀ ਖਬਰਾਂ, ਆਪਣੇ ਜਿਨ੍ਹਾਂ ਦੇ ਮੌਤ ਨੇ ਮਾਰੇ, ਉਹ ਰੋਂਦੇ ਤੱਕ ਤੱਕ ਕਬਰਾਂ।
ਤੇ ਲੰਬੀ ਰਾਤ, ਜਦੋਂ ਮਾਂ ਦੁੱਖ ਦੀ ਰਾਤ ਹੁੰਦੀ ਹੈ, ਲੰਮੀ ਹੋ ਜਾਂਦੀ ਹੈ, ਤੇ ਫਿਰ ਧੀਆਂ ਵਾਸਤੇ ਲੰਬੀ ਰਾਤ ਜੁਦਾਈਆਂ ਵਾਲੀ ਹੁੰਦੀ ਸੈ ਵਰਿਆਂ ਦੀ, ਕੌਣ ਲਿਆਵੇ ਖਬਰ ਮੁਹੰਮਦ ਮਾਂ ਆਪਣੇ ਦੂਰ ਗਿਆਂ ਦੀ। ਤੇ ਮਾਂ ਜਿਹਾ ਲੋਕੋ ਗਮਖਾਰ ਨਾ ਕੋਈ, ਤੇ ਮੈਂ ਦੁਨੀਆ ਸਾਰੀ ਫਰੋਲੀ, ਉਹ ਜਿਹੜੀ ਦਿਲ ਨੂੰ ਸਕੂਨ ਦੇਵੇ ਉਹ ਮਾਂ ਦੀ ਮਿੱਠੜੀ ਬੋਲੀ। ਮਾਂ ਮਰੇ ਲੋਕੋ ਪੇਕੇ ਮੁੱਕਦੇ, ਵੀਰ ਮਰਨ ਕੰਡ ਖਾਲੀ, ਮਾਵਾਂ ਬਾਝ ਮੁਹੰਮਦ ਬਖਸ਼ਾ ਦੱਸੋ ਕੌਣ ਕਰੇ ਰਖਵਾਲੀ। ਤੇ ਸੱਜਣ ਟੁਰ ਗਏ। ਮਾਪੇ ਸੱਜਣ ਨੇ, ਮਾਂ-ਬਾਪ ਦੇ ਅੱਗੇ ਜਿਹੜੀ ਗੱਲ ਤੁਸੀਂ ਕਰਦੇ ਹੋ ਉਹ ਇਸ ਤਰ੍ਹਾਂ ਘੁੱਟ ਕੇ ਬੰਨ੍ਹ ਲੈਂਦੇ ਨੇ, ਦੱਸਦੇ ਨਹੀਂ। ਯਾਰਾਨੇ ਸਾਰੇ ਦੱਸਦੇ ਨੇ, ਲੀਕ ਗੱਲ ਕਰ ਦਿੰਦੇ ਨੇ, ਲੇਕਿਨ ਮਾਂ-ਬਾਪ ਐਸੇ ਨੇ ਜਿਸ ਤਰ੍ਹਾਂ ਇੱਕ ਬਟੂਆ ਉਹਦੇ ਵਿੱਚ ਪੈਸੇ ਰੱਖ ਦਿੱਤੇ ਉਹਨੇ ਹੀ ਕੱਢਣੇ ਨੇ। ਉਹ ਮਾਪੇ ਇਸ ਤਰ੍ਹਾਂ ਦੇ ਨੇ। ਤੇ ਮਾਪਿਆਂ ਦੀ ਗੱਲ ਦਾ ਗੁੱਸਾ ਨਹੀਂ ਕਦੀ ਵੀ ਕਰਨਾ ਚਾਹੀਦਾ ਤੇ ਮਾਪਿਆਂ ਨਾਲ ਪਿਆਰ ਕਰਨਾ ਚਾਹੀਦਾ। ਜਦੋਂ ਮਾਪੇ ਚੱਲ ਜਾਂਦੇ ਆ, ਸੱਜਣ ਟੁਰ ਗਏ ਰੌਣਕ ਟੁਰ ਗਈ, ਹਾਏ ਸੁੰਜੇ ਹੋ ਗਏ ਵਿਹੜੇ, ਆ ਸੱਜਣਾ ਦੀਆਂ ਗੱਲਾਂ ਕਰੀਏ, ਮਾਂ ਚਰਖੇ ਦੇ ਹਰ ਹਰ ਫੇਰੇ, ਟੁਰ ਗਏ ਯਾਰ ਮੁਹੱਬਤਾਂ ਵਾਲੇ। ਮਾਂ ਜਦੋਂ ਤੁਸੀਂ ਚੱਲ ਜਾਣਾ ਨਾ ਕੱਲ ਨੂੰ, ਫਿਰ ਅਸੀਂ ਪਰੇਸ਼ਾਨ ਹੋਣਾ ਹੈ। ਫਿਰ ਇਹ ਵਿਛੋੜਾ, ਇਹ ਮੁਹੱਬਤ, ਇਹ ਸਾਨੂੰ ਇਸ ਤਰ੍ਹਾਂ ਚੁਭਣੀ ਜਿਸ ਤਰ੍ਹਾਂ ਸੂਈ ਚੁੱਭਦੀ ਹੈ, ਜਿਸ ਤਰ੍ਹਾਂ ਬਹੁਤ ਜ਼ਿਆਦਾ ਗਮ ਤੇ ਤਕਲੀਫ ਹੁੰਦੀ ਹੈ। ਤੇ ਫਿਰ ਫਿਰ ਅਸੀਂ ਇਹ ਗੱਲ ਕਹਿਣੀ ਹੈ, ਟੁਰ ਗਏ ਯਾਰ ਮੁਹੱਬਤਾਂ ਵਾਲੇ, ਲੋਕੋ ਨਾਲ ਹੀ ਲੈ ਗਏ ਹਾਸੇ, ਦਿਲ ਨਹੀਂ ਲੱਗਦਾ ਯਾਰ ਮੁਹੰਮਦ, ਦੱਸੋ ਜਾਈਏ ਕਿਹੜੇ ਪਾਸੇ, ਲੈ ਓ ਯਾਰ ਹਵਾਲੇ ਰੱਬ ਦੇ, ਮੇਲੇ ਚਾਰ ਦਿਨਾਂ ਦੇ, ਉਸ ਦਿਨ ਈਦ ਮੁਬਾਰਕ ਹੋਸੀ ਜਿਸ ਦਿਨ ਫੇਰ ਮਿਲਾਂਗੇ।
ਲਓ ਜੀ, ਸਲਾਮਤ ਰਹੋ ਜੀ। ਅੱਲਾਹ ਸਭ ਨਾਲ ਤੇ ਆਪਣਾ ਖਾਸ ਰਹਿਮ ਫਰਮਾਏ। ਇਸ ਮੁਹੱਬਤ ਨੂੰ, ਇਸ ਪਿਆਰ ਨੂੰ ਮਾਲਕ ਦੀ ਜ਼ਾਤ ਤਤੀਆਂ ਹਵਾਵਾਂ ਤੋਂ ਔਰ ਤਤੀਆਂ ਫਜ਼ਾਵਾਂ ਤੋਂ ਮਹਿਫੂਜ਼ ਫਰਮਾਏ।
हम तो ਲੇਟ ਆਏ, ਸੌਰੀ। ਦੇਖਿਓ, हमने ਨਹੀਂ ਸੁਣਾ।
ਹਾਂਜੀ।
ਇਹ ਜਿਹੜੇ ਸਾਡੇ ਸਰਦਾਰ ਭਾਈ ਨੇ, ਅੱਲਾਹ ਇਹਨਾਂ ਨੂੰ ਸਲਾਮਤ ਰੱਖੇ, ਇਹਨਾਂ ਮਾਵਾਂ ਨੂੰ ਸਲਾਮਤ ਰੱਖੇ, ਇਹਨਾਂ ਮਾਵਾਂ ਦਾ ਪਿਆਰ ਸਲਾਮਤ ਰੱਖੇ।
ਹਾਂ।
ਤੇ ਜਿਨ੍ਹਾਂ ਦੇ ਪਰਦੇਸ ਵਿੱਚ ਸਾਡੇ ਪਰਦੇਸੀ ਭਾਈ ਨੇ, ਪੂਰੀ ਦੁਨੀਆ ਵਿੱਚ ਨੇ ਪੰਜਾਬੀ ਜਾਂ ਜਿਹੜਾ ਵੀ ਜਿੱਥੇ ਵੀ ਕੋਈ ਵਸਦਾ ਹੈ, ਅੱਲਾਹ ਉਹਨਾਂ ਨੂੰ ਸਲਾਮਤੀ ਵਾਲੀ ਜ਼ਿੰਦਗੀ ਅਤਾ ਫਰਮਾਏ। ਤੇ ਵਿੱਚ ਪਰਦੇਸਾਂ ਵਾਸਤੇ ਜਿਹੜੇ ਪਰਦੇਸੀ ਭਾਈ ਨੇ, ਉਹਨਾਂ ਦਾ ਇਹੀ ਬਾਰ-ਬਾਰ ਮੈਸੇਜ ਆਉਂਦਾ ਹੈ ਕਿ ਲੱਖ ਹਜ਼ਾਰ ਨਜ਼ਾਰੇ ਇੱਥੇ, ਮਾਂ ਹਰ ਇੱਕ ਦਿਲ ਨੂੰ ਭਾਵੇ, ਫਿਰ ਵੀ ਮੈਨੂੰ ਰਹਿ ਰਹਿ ਲੋਕੋ ਮਾਂ ਬਾਪ ਦੀ ਯਾਦ ਸਤਾਵੇ। ਤੇ ਮਾਂ ਜਿਹੜੀ ਧੀ ਹੈ ਨਾ, ਉਹਨੂੰ ਮਾਪੇ ਮਾਂ ਬਾਪ ਨਾਲ ਹੀ ਸੋਹਣੇ ਲੱਗਦੇ ਨੇ। ਤੇ ਮੈਂ ਆਪਣੀਆਂ ਸਾਰੀਆਂ ਵੀਡੀਓ 'ਚ ਇੱਕੋ ਹੀ ਗੱਲ ਕਹਿ ਰਿਹਾ ਕਿ ਇਹਨਾਂ ਧੀਆਂ ਦੇ ਨਾਲ ਪਿਆਰ ਕਰਿਆ ਕਰੋ। ਜੇ ਤੁਸੀਂ ਚਾਹੁੰਦੇ ਹੋ ਵੀ ਤੁਹਾਡੇ ਘਰ ਵਿੱਚ ਬਰਕਤ ਹੋਵੇ, ਰਿਜ਼ਕ ਬਹੁਤ ਜ਼ਿਆਦਾ ਹੋਵੇ ਤੇ ਤੁਹਾਡੇ ਘਰ 'ਚ ਸਾਰੇ ਜੀ ਤੰਦਰੁਸਤ ਹੋਣ, ਇਹਨਾਂ ਨਿਮਾਣੀਆਂ ਧੀਆਂ ਨਾਲ ਪਿਆਰ ਕਰਿਆ ਕਰੋ। ਧੀਆਂ ਨਾਲ ਪਿਆਰ ਕਰਕੇ ਵੇਖੋ, ਤੁਸੀਂ ਇੱਥੇ ਵੀ ਕਾਮਯਾਬ ਹੋਵੋਗੇ ਤੇ ਉੱਥੇ ਵੀ ਕਾਮਯਾਬ ਹੋ ਜਾਓਗੇ। ਤੇ ਜੇ ਚਾਹੁੰਦੇ ਜੇ ਕਿ ਘਰ ਵਿੱਚ ਬਰਬਾਦੀ ਹੋ ਜਾਵੇ, ਤੇ ਫਿਰ ਇਹਨਾਂ ਧੀਆਂ ਨੂੰ ਕਿਹਾ ਕਰਨ, ਤੂੰ ਕਿੱਧਰੋਂ ਆਈ ਹੈ, ਕਿੱਧਰੋਂ ਮੂੰਹ ਚੁੱਕ ਕੇ ਆ ਜਾਨੀ, ਕਹਿ ਕੇ ਵੇਖ ਲਓ ਤੇ ਸਾਰਾ ਨਿਜ਼ਾਮ ਖਰਾਬ ਹੋ ਜਾਣਾ। ਧੀਆਂ ਦੇ ਨਾਲ ਪਿਆਰ ਕਰਿਆ ਕਰੋ, ਮਾਪਿਆਂ ਨਾਲ ਪਿਆਰ ਕਰਿਆ ਕਰੋ ਤੇ ਫਿਰ ਸੱਤੇ ਖੈਰਾਂ ਆ ਜਾਣਗੀਆਂ। ਮਾਂ ਦੇ ਵਾਂਗੂ ਕਿੰਨੇ ਦਰਦ ਵੰਡਾਉਣਾ ਏ, ਐਵੇਂ ਬੂਹਾ ਖੜਕਿਆ ਕਿੰਨੇ ਆਉਣਾ ਏ, ਐਵੇਂ ਰੌਲੇ ਪਾ ਨਾ ਮਾਵਾਂ ਲੱਭਦੀਆਂ ਨਹੀਂ, ਟੁਰ ਜਾਵਣ ਇੱਕ ਵਾਰ ਉਹ ਮਾਵਾਂ ਲੱਭਦੀਆਂ ਨਹੀਂ। ਮੰਦਾ ਮੂੰਹ ਚੋਂ ਸਰਦਾਰ ਜੀ ਬੋਲ ਜੇ ਨਿਕਲੇ ਟੋਕਦੀਆਂ, ਚੰਗੀ ਮਾੜੀ ਥਾਂ ਤੋਂ ਮਾਵਾਂ ਰੋਕਦੀਆਂ।
ਥੋੜਾ ਥੋੜਾ ਸਾਰੇ ਬਣਾਓ ਨਾ।
ਲੋਕੋ ਮੁਫਤ ਚ ਏਡੀਆਂ ਨੇਕ ਵਫਾਵਾਂ ਲੱਭਦੀਆਂ ਨਹੀਂ, ਟੁਰ ਜਾਵਣ ਇੱਕ ਵਾਰ ਮਾਵਾਂ ਲੱਭਦੀਆਂ ਨਹੀਂ।
ਦੀਦੀ।
ਕੰਮ ਇੱਕ ਦੋਸਤਾ ਆਖਾਂ ਤੈਨੂੰ ਕਰ ਜਾਵੀਂ, ਕੀ ਕਿਤੇ ਮਾਂ ਦੇ ਮਰਨ ਤੋਂ ਪਹਿਲਾਂ ਪਹਿਲਾਂ ਮਰ ਜਾਵੀਂ। ਨਿਤ ਜੱਗ ਉੱਤੇ ਲੋਕੋ ਮਰਨ ਨੂੰ ਥਾਵਾਂ ਲੱਭਦੀਆਂ ਨਹੀਂ, ਮਾਂ ਟੁਰ ਜਾਵਣ ਇੱਕ ਵਾਰ ਮਾਵਾਂ ਲੱਭਦੀਆਂ ਨਹੀਂ। ਮਾਂ ਦਾ ਸ਼ਾਕਰ ਅੰਤ ਵਿਛੋੜਾ ਸਹਿਣਾ ਏ, ਫਿਰ ਆਪੇ ਹੀ ਡਿੱਗਣਾ ਆਪੇ ਹੀ ਉੱਠਣਾ ਪੈਣਾ ਏ। ਮਾਂ ਦੀ ਪੁੱਤ ਬਿਸਮਿੱਲਾ, ਹਾਏ ਬਿਸਮਿੱਲਾ ਦੀਆਂ ਫੇਰ ਸਦਾਵਾਂ ਲੱਭਦੀਆਂ ਨਹੀਂ। ਟੁਰ ਜਾਵਣ ਇੱਕ ਵਾਰ ਮਾਵਾਂ ਲੱਭਦੀਆਂ ਨਹੀਂ। ਬਾਪ ਦੇ ਸਿਰ ਤੇ ਧੀਆਂ ਮੌਜਾਂ ਮਾਣਦੀਆਂ, ਇਹ ਬਾਪ ਮਰੇ ਤੇ ਭਾਬੀਆਂ ਵੀ ਨਹੀਂ ਜਾਣਦੀਆਂ। ਲੋਕੋ ਆਪਣੇ ਵੀਰ ਵੀ ਉਹਨਾਂ ਦੇ ਆਖੇ ਲੱਗਦੇ ਨੇ, ਟੁਰ ਜਾਣ ਜਦ ਬਾਪ ਤੇ ਮੁੜ ਕੇ ਲੱਭਦੇ ਨਹੀਂ। ਸਭ ਤੋਂ ਉੱਚੀਆਂ ਸੰਗਤਾਂ ਯਾਰੋ ਬਾਪ ਦੀਆਂ, ਭਾਈਆ ਜੀ ਦੇ ਸਦਕੇ ਬਣਦੀਆਂ ਕਿਸਮਤਾਂ ਆਪ ਦੀਆਂ। ਲੋਕੋ ਬਾਬਲਾਂ ਵਰਗੇ ਪਿਆਰ ਦਲਾਸੇ ਲੱਭਦੇ ਨਹੀਂ, ਟੁਰ ਜਾਵਣ ਜਦ ਬਾਪ ਮੁੜ ਕੇ ਲੱਭਦੇ ਨਹੀਂ। ਸ਼ੁਕਰੀਆ ਜੀ।
ਅਸੀਂ ਪਾਣਾ ਅਸੀਂ ਉੱਤੇ ਟਿਕਟੋਕ ਤੇ ਪਾਈ ਦੀ ਆ ਜਾਂ ਯੂਟਿਊਬ ਤੇ।